ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ, ਕਿਉਂਕਿ ਹਮੇਸ਼ਾ ਸਹੀ ਅਤੇ ਸਟੀਕ ਜਾਣਕਾਰੀ ਅਤੇ ਸਟੱਡੀ ਮਟੀਰੀਅਲ ਇਸ ਚੈਨਲ ਦੇ ਰਾਹੀਂ ਸਾਂਝਾ ਕੀਤਾ ਜਾਂਦਾ ਹੈ। ਸੋ ਇਹ ਇਨਫੋਰਮੇਟਿਵ ਵੀਡੀਓ ਹੈ ਉਹਨਾਂ ਉਮੀਦਵਾਰਾਂ ਦੇ ਲਈ ਜਿਨ੍ਹਾਂ ਨੇ ਸੀਐਮ ਦੀ ਯੋਗਸ਼ਾਲਾ ਵਿੱਚ ਯੋਗਾ ਟ੍ਰੇਨਰ ਦੀ ਭਰਤੀ ਦੇ ਲਈ ਅਪਲਾਈ ਕੀਤਾ ਹੋਇਆ ਸੀ, ਤਾਂ ਉਹਨਾਂ ਦੀ ਇੱਕ ਰਿਵਾਈਜ਼ਡ ਜਿਹੜੀ ਲਿਸਟ ਹੈ ਐਲੀਜੀਬਲ ਕੈਂਡੀਡੇਟਸ ਦੀ, ਉਹ ਦੁਬਾਰਾ ਜਾਰੀ ਹੋਈ ਹੈ ਅਤੇ ਨਾਲ ਹੀ ਇੰਟਰਵਿਊ ਜਿਹੜੀ ਮਿਤੀ ਹੈ ਉਹ ਰੀਸ਼ਡਿਊਲ ਕੀਤੀ ਗਈ ਹੈ। ਸੋ ਜੀ, ਹੁਣ ਰਿਵਾਈਜ਼ ਜਿਹੜੀ ਲਿਸਟ ਆ, ਉਹਦੇ ਅਨੁਸਾਰ ਤੁਸੀਂ 22 ਜੁਲਾਈ 2024 ਨੂੰ ਇੰਟਰਵਿਊ ਦੇਣ ਦੇ ਲਈ ਪਧਾਰਨਾ ਹੈ, ਯਾਨੀ ਕਿ ਪਹੁੰਚਣਾ ਹੈ। ਸੋ ਆਪਣੇ ਡਾਕੂਮੈਂਟ, ਆਪਣੇ ਦਸਤਾਵੇਜ਼ ਉਸ ਤਰੀਕੇ ਨਾਲ ਹੁਣੇ ਤੋਂ ਸਹੀ ਕ੍ਰਮਬੱਧ ਲਗਾ ਕੇ ਆਪਣੀ ਇੰਟਰਵਿਊ ਤਿਆਰੀ ਜ਼ਰੂਰ ਕਰੋ ਅਤੇ ਨਾਲ ਹੀ ਇਸ ਜਾਣਕਾਰੀ ਨੂੰ ਜ਼ਿਆਦਾ ਤੋਂ ਜ਼ਿਆਦਾ ਕੈਂਡੀਡੇਟ ਨਾਲ ਸ਼ੇਅਰ ਕਰੋ ਤਾਂ ਕਿ ਕੋਈ ਵੀ ਆਪਦੀ ਨਵੀਂ ਇੰਟਰਵਿਊ ਡੇਟ ਦੇ ਮੁਤਾਬਕ ਪਹੁੰਚਣ ਤੋਂ ਵੰਚਿਤ ਨਾ ਰਹੇ। ਉਮੀਦ ਕਰਦਾ ਜਾਣਕਾਰੀ ਚੰਗੀ ਲੱਗੀ ਹੋਵੇਗੀ। Thank you, thanks for watching.